ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਸੋਹਣੇ ਸੋਹਣੇ ਭੈਣ ਭਰਾਵਾਂ ਦਾ ਪਿਆ- ਸੋਹਣੇ ਜਿਹੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ। ਤੇ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਫਿਰ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਜਿਵੇਂ ਦਾ ਸਾਡੇ ਚੈਨਲ ਦਾ ਨਾਂ ਹੈ Just Enjoy, ਉਵੇਂ ਹੀ ਤੁਸੀਂ ਸਾਡੇ ਨਾਲ ਚੈਨਲ ਤੇ ਇੰਜੋਏ ਕਰੋਗੇ ਅਲੱਗ-ਅਲੱਗ ਤਰ੍ਹਾਂ ਦੀਆਂ ਵੀਡੀਓਜ਼, ਕਦੇ ਕੁਕਿੰਗ, ਕਦੇ ਸੁਸਾਇਟੀ, ਕਦੇ ਬਿਊਟੀ, ਕਦੇ ਫੈਸ਼ਨ। ਠੀਕ ਹੈ ਜੀ। ਸੋ ਅਹ ਅੱਜ ਹੈਗਾ ਸੈਟਰਡੇ, ਠੀਕ ਹੈ, ਸੈਟਰਡੇ ਨਾਈਟ, ਤੇ ਮੇਰਾ ਅੱਜ ਕੋਈ ਵੈਸੇ ਵੀਡੀਓ ਬਣਾਉਣ ਦਾ ਕੋਈ ਇਰਾਦਾ ਹਾਲੇ ਨਹੀਂ ਸੀਗਾ, ਕਿਉਂਕਿ ਕੱਲ ਸੰਡੇ ਸੀ, ਕੱਲ ਬਣਾ ਲੈਣੀ ਸੀ ਮੈਂ। ਤੇ ਪਰ ਅਹ, ਇੱਕ ਨਾ ਮੇਰੀ ਫਰੈਂਡ ਦਾ ਮੈਨੂੰ ਫੋਨ ਆਇਆ, best friend ਹੈ ਮੇਰੀ, ਕਹਿੰਦੀ ਯਾਰ ਇੰਨੀਆਂ ਵੀਡੀਓ ਬਣਾਉਣੀ ਹੈ, ਇੰਨੇ ਇੰਨੇ ਅਹ, ਮਤਲਬ ਗਾਈਡਲਾਈਨਸ ਦਿੰਨੀ ਹੈ, ਇੱਕ ਮੇਰੀ ਵੀ ਮੇਰੇ ਲਈ ਵੀ ਬਣਾ ਦੇ। ਮੈਂ ਕਿਹਾ ਦੱਸੋ। ਕਹਿੰਦੀ ਮੈਨੂੰ ਨਾ ਬਸ ਐਂ ਦੱਸ ਦੇ ਵੀ ਟੈਨਿੰਗ ਹੋ ਰਹੀ ਹੈ ਹੁਣ ਬਾਹਰ ਅੰਦਰ ਜਿਵੇਂ ਸਕੂਟਰ ਤੇ ਜਾਈਦਾ ਹੈ, ਤਾਂ ਉਹ ਟੈਨਿੰਗ ਦਾ ਕੋਈ ਸੌਖਾ ਜਿਹਾ ਇਲਾਜ ਦੱਸ ਦੇ ਬਸ, ਵੀ ਬਾਹਲਾ ਤਾਮ ਝਾਮ ਨਾ ਹੋਵੇ ਬਸ, ਤੇ ਵਧੀਆ ਇਲਾਜ ਹੋਵੇ ਬਸ ਸੌਖਾ। ਤੇ ਚਲੋ ਜੀ ਫਿਰ ਅਹ ਸਹੇਲੀ ਹੈ ਤੇ ਬਣਾਉਣੀ ਪੈਣੀ ਸੀ ਸਹੇਲੀ ਵਾਸਤੇ ਤਾਂ। ਤੇ ਫਿਰ ਜਦੋਂ ਮੈਂ ਕਿਹਾ ਚਲੋ ਹੁਣ ਬਣਾਉਣੀ ਲੱਗੀ ਹੈ ਤੇ ਫਿਰ ਕੈਮਰਾ ਔਨ ਕਰ ਲੈਂਦੀ ਆ, ਤੇ ਫਿਰ ਕੱਲ ਦਾ ਮੇਰਾ ਕੰਮ ਵੀ ਅੱਜ ਹੀ ਹੋ ਜਾਊਗਾ। ਸੋ ਜੀ ਸਭ ਤੋਂ ਪਹਿਲਾਂ ਰਸਮਾਂ ਅਨੁਸਾਰ ਅਹ ਸਾਰੇ ਭੈਣ ਭਰਾਵਾਂ ਜਿਹੜੇ ਵੀ ਚੈਨਲ ਦੇ ਨਾਲ ਜੁੜੇ ਨੇ ਜਾਂ ਚੈਨਲ ਨੂੰ ਦੇਖਦੇ ਨੇ, ਸਾਰੇ ਭੈਣ ਭਰਾਵਾਂ ਵਾਸਤੇ ਅਹ ਪ੍ਰਮਾਤਮਾ ਅੱਗੇ ਅਰਦਾਸ ਹੈ ਜੀ, ਜਿਨ੍ਹਾਂ ਘਰਾਂ 'ਚ ਬੱਚੇ ਨਹੀਂ ਪ੍ਰਮਾਤਮਾ ਉਹਨਾਂ ਨੂੰ ਬੱਚੇ ਦੇਵੇ, ਤੇ ਜਿੱਥੇ ਬੱਚੇ ਨੇ ਉਹਨਾਂ ਨੂੰ ਸੁਮੱਤ ਦੇਵੇ। ਠੀਕ ਹੈ ਜੀ, ਬਜ਼ੁਰਗਾਂ ਦਾ ਪਿਆਰ ਦੇਵੇ, ਸਾਰਿਆਂ ਨੂੰ ਖੁਸ਼ੀਆਂ ਖੇੜੇ ਦਿੰਦਾ ਰਹੇ ਪ੍ਰਮਾਤਮਾ, ਸਭ ਦੀਆਂ ਸ਼ੁਭ ਕਾਮਨਾਵਾਂ ਪੂਰੀਆਂ ਹੋਣ। ਠੀਕ ਹੈ ਜੀ। ਸੋ ਲਓ ਜੀ, ਅੱਜ ਫਿਰ ਅਹ, ਬਣਾਵਾਂਗੇ ਇਸੇ ਗੱਲ ਤੇ। ਟੈਨਿੰਗ ਸ਼ੁਰੂ ਹੋ ਗਈ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀਆਂ, ਬੁਰੀ ਤਰ੍ਹਾਂ ਮਤਲਬ ਮਤਲਬ ਫੇਸ ਜਿਹੜਾ ਉਹ ਖਰਾਬ ਹੋਣ ਲੱਗ ਜਾਂਦਾ ਹੈ, ਹਨਾ। ਸੋ ਉਹਦੇ ਵਾਸਤੇ ਹਾਂ ਉਹਦੇ ਵਾਸਤੇ ਕੀ ਹੈ ਕਿ ਸਾਨੂੰ ਮਤਲਬ ਵੈਸੇ ਤਾਂ ਬਹੁਤ ਸਾਰੀਆਂ ਰੈਮਡੀਜ਼ ਟਰਾਈ ਕਰਨੀਆਂ ਪੈਂਦੀਆਂ, ਬਟ ਇੱਕ ਦੋ ਕੁ ਕਾਫੀ ਪਾਵਰਫੁਲ ਨੇ ਜਿਹੜੀਆਂ ਮੈਂ ਤੁਹਾਨੂੰ ਅੱਜ ਦੱਸੂੰਗੀ, ਜਿਨ੍ਹਾਂ ਨੂੰ ਇਹ ਹੈ ਕਿ ਬਹੁਤ ਹੀ ਖੇਚਲਾ ਨਹੀਂ ਕਰ ਸਕਦੇ ਆਪਾਂ, ਉਹਨਾਂ ਲਈ ਬਹੁਤ ਬਹੁਤ ਪਾਵਰਫੁਲ ਰੈਮਡੀ ਤੁਹਾਨੂੰ ਦੱਸਣ ਲੱਗੀ ਹਾਂ ਅੱਜ, ਤੇ ਬਹੁਤ ਸਿੰਪਲ, ਠੀਕ ਹੈ, ਜਿਹਦੇ ਚ ਇਨਗਰੀਡੀਐਂਟ ਵੀ ਸਾਨੂੰ ਦੋ ਹੀ ਚਾਹੀਦੇ ਹੈ। ਤੇ ਉਸ ਤੋਂ ਪਹਿਲਾਂ ਆਪਾਂ ਅਹ, ਗੱਲ ਕਰਾਂਗੇ ਜਿਹੜੀ ਕੱਲ ਜਾਂ ਪਰਸੋਂ ਵੀਡੀਓਜ਼ ਦਿੱਤੀਆਂ ਸੀਗੀਆਂ, ਉਹਨਾਂ ਨੂੰ ਤੁਸੀਂ ਭਾਵੇਂ ਬਹੁਤ ਜ਼ਿਆਦਾ ਨਹੀਂ ਦੇਖਿਆ, ਪਰ ਜਿਨ੍ਹਾਂ ਨੇ ਦੇਖਿਆ ਉਹਨਾਂ ਨੇ ਕਮੈਂਟ ਲਿਖੇ, ਉਨ ਬਹੁਤ ਸਾਰਿਆਂ ਦੇ ਦਿਲ ਦਾ ਜਿਹੜਾ ਦਰਦ ਹੈ ਉਹ ਬਾਹਰ ਆਇਆ, ਤੇ ਹੋ ਸਕਦਾ ਕਿਸੇ ਅਹ, ਬੰਦੇ ਦੀ ਵਿਚਾਰਧਾਰਾ ਵੀ ਚੇਂਜ ਹੋ ਜੇ। ਤਾਂ ਮੇਰਾ ਇਹ ਐਫਰਟਸ ਹੀ ਹੁੰਦੇ ਨੇ। ਮੈਂ ਤੁਹਾਨੂੰ ਜਦੋਂ ਵੀਡੀਓ ਬਣਾਉਂਦੀ ਸੀ ਉਦੋਂ ਹੀ ਕਿਹਾ ਸੀਗਾ ਕਿ ਮੈਂ ਜਦ ਵੀ ਵੀਡੀਓ ਬਣਾਉਣੀ ਹੈ ਤਾਂ ਇਹ ਸੋਚ ਕੇ ਬਣਾਉਣੀ ਹੁੰਦੀ ਹੈ ਕਿ ਜੇ ਇੱਕ ਬੰਦੇ ਨੂੰ ਵੀ ਫਾਇਦਾ ਹੋ ਗਿਆ ਤਾਂ ਮੇਰੇ ਲਈ ਓਕੇ ਹੈ। ਠੀਕ ਹੈ ਜੀ। ਸੋ ਅੱਜ ਆਪਾਂ ਇਸੇ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਹੁਣ। ਤੇ ਅੱਜ ਜਿਹੜੀ ਆਪਾਂ ਟੈਨਿੰਗ ਵਾਸਤੇ ਗੱਲ ਕਰਨ ਲੱਗੇ ਸੀ, ਸਭ ਤੋਂ ਪਹਿਲਾਂ ਤਾਂ ਟੈਨਿੰਗ ਨੂੰ ਰੋਕਣ ਲਈ ਦੋ ਕੰਮ ਕਰ ਲਿਆ ਕਰੋ। ਇੱਕ ਤਾਂ ਫੇਸ ਕਵਰ ਕਰਨਾ, ਜੇ ਤੁਸੀਂ ਸਕੂਟਰ ਤੇ ਜਾਂਦੇ ਹੋ ਤਾਂ ਤੁਸੀਂ ਆਪਣਾ ਫੇਸ ਕਵਰ ਕਰਕੇ ਰੱਖਣਾ ਹੈ। ਕਵਰਿੰਗ ਸਭ ਤੋਂ ਵੱਧ ਇਫੈਕਟਿਵ ਹੈ ਗਰਮੀ ਦੇ ਮਹੀਨੇ ਦੇ ਵਿੱਚ, ਕਿਉਂਕਿ ਧੁੱਪ ਬਹੁਤ ਤਿੱਖੀ ਹੁੰਦੀ ਹੈ। ਚਾਹੇ ਅਸੀਂ ਸਨਸਕ੍ਰੀਨ ਲਗਾ ਵੀ ਲਈਏ, ਪਰ ਜਿਹੜੀ ਕਵਰਿੰਗ ਹੈ ਉਹ ਫੇਸ ਨੂੰ ਕੱਪੜੇ ਨਾਲ ਕਵਰ ਕਰਨਾ, ਠੀਕ ਹੈ ਨਾ, ਉਹ ਬਹੁਤ ਬਹੁਤ ਇਫੈਕਟਿਵ ਹੈ। ਤੇ ਉਹ ਕੋਸ਼ਿਸ਼ ਕਰਿਆ ਕਰੋ ਕਿ ਜੇ ਸਕੂਟਰ ਤੇ ਤੁਸੀਂ ਜਾ ਰਹੇ ਹੋ ਤਾਂ ਡਾਇਰੈਕਟ ਧੁੱਪ ਪੈ ਰਹੀ ਹੈ ਤਾਂ ਉਹ ਤਾਂ ਤੁਸੀਂ ਜ਼ਰੂਰ ਕਰਨਾ ਹੈ, ਠੀਕ ਹੈ। ਤੇ ਉਹ ਉਹਦਾ ਬਹੁਤ ਜ਼ਿਆਦਾ ਪੋਜ਼ਿਟਿਵ ਇਫੈਕਟ ਹੈ ਟੈਨਿੰਗ ਤੋਂ ਬਚਾਉਣ ਲਈ। ਤੇ ਦੂਸਰਾ ਆਪਾਂ ਜਿਵੇਂ ਕਾਲਰ ਵਾਲੇ ਜਿਹੜੇ ਨਾਲ ਲੱਗਵੇਂ ਕਾਲਰ ਹੁੰਦੇ, ਤੁਸੀਂ ਮੇਰੇ ਬਹੁਤ ਸਾਰੇ ਸੂਟਾਂ ਦੇ ਦੇਖੇ ਆ, ਉਹ ਵਾਲੇ ਗਲੇ ਪਾ ਲਿਆ ਕਰੋ, ਕੁੜਤਾ ਸਟਾਈਲ, ਕਿਉਂਕਿ ਉਹ ਕਵਰ ਰਹਿੰਦਾ ਤੇ ਬਾਡੀ ਜਿਹੜੀ ਹੈ ਪਾਰਟ ਬਹੁਤਾ ਨੰਗਾ ਨਹੀਂ ਰਹਿੰਦਾ। ਤਾਂ ਉਹਦੇ ਨਾਲ ਇਹ ਹੁੰਦਾ ਸਾਨੂੰ ਫਾਇਦਾ ਕਿ ਜੇ ਆਪਣੀ ਮਤਲਬ ਨਾਰਮਲ ਡੇਜ਼ ਦੇ ਵਿੱਚ ਆਪਾਂ ਉਸ ਤਰ੍ਹਾਂ ਦੀਆਂ ਡਰੈਸਸ ਪਾਉਂਦੇ ਆ, ਜਦੋਂ ਪਾਰਟੀ ਟਾਈਮ ਦੇ ਵਿੱਚ ਅਸੀਂ ਥੋੜਾ ਜਿਹਾ ਇਸ ਤਰ੍ਹਾਂ ਦੇ ਡੀਪ ਗਲੇ ਜਾਂ ਹੋਰ ਸਮਥਿੰਗ ਵੇਅਰ ਕਰਦੇ ਆ, ਤਾਂ ਉਦੋਂ ਫਿਰ ਗਰਦਨ ਜਿਹੜੀ ਆ ਉਹ ਟੈਨਡ ਜਾਂ ਕਾਲੀ ਨਹੀਂ ਲੱਗਦੀ। ਤੇ ਇਸ ਕਰਕੇ ਰੂਟੀਨ ਦੇ ਵਿੱਚ ਉਸ ਤਰ੍ਹਾਂ ਦੇ ਮਤਲਬ ਨੈਕ ਡਿਜ਼ਾਈਨ ਬਣਾ ਲਿਆ ਕਰੋ, ਠੀਕ ਹੈ। ਤਾਂ ਹੁਣ ਦੂਸਰਾ ਇੱਕ ਤਰੀਕਾ ਉਹ ਤਾਂ ਹੈ ਹੀ ਹੈ ਵੀ ਸਨਸਕ੍ਰੀਨ ਲਾਏ ਬਿਨਾਂ ਤਾਂ ਆਪਾਂ ਜਾਣਾ ਹੀ ਨਹੀਂ ਬਾਹਰ। ਸਨਸਕ੍ਰੀਨ ਤਾਂ ਬਹੁਤ ਬਹੁਤ ਜ਼ਰੂਰੀ ਹੈ, ਠੀਕ ਹੈ। ਸੋ ਅੱਜ ਜਿਹੜੀ ਫਿਰ ਮੈਂ ਆਪਣੀ ਫਰੈਂਡ ਵਾਸਤੇ ਰੈਮੇਡੀ ਦੱਸਣ ਲੱਗੀ ਹਾਂ ਤੁਹਾਨੂੰ, ਉਹ ਤੁਹਾਡੇ ਨਾਲ ਵੀ ਸ਼ੇਅਰ ਕਰਦੀ ਹਾਂ। ਬਹੁਤ ਜ਼ਿਆਦਾ ਵਧੀਆ ਇਫੈਕਟ ਹੈ ਤੇ ਸਭ ਤੋਂ ਘੱਟ ਇਨਗਰੀਡੀਐਂਟ ਹੈ, ਠੀਕ ਹੈ। ਤੇ ਉਹਦੇ ਵਾਸਤੇ ਸਾਨੂੰ ਸਿਰਫ ਦੋ ਇਨਗਰੀਡੀਐਂਟ ਚਾਹੀਦੇ ਆ। ਇੱਕ ਆਪਾਂ ਨੂੰ ਚਾਹੀਦਾ ਹੈ ਹਨੀ, ਸ਼ਹਿਦ, ਤੇ ਦੂਜੀ ਆਪਾਂ ਨੂੰ ਚਾਹੀਦੀ ਹੈ ਹਲਦੀ। ਮੇਰਾ ਖਿਆਲ ਹੈ ਵੀ ਹੁਣ ਤੱਕ ਤੁਸੀਂ ਸਾਰਿਆਂ ਨੇ ਕਸਤੂਰੀ ਹਲਦੀ ਲੈ ਲਈ ਹੋਣੀ ਹੈ। ਹੁਣ ਤੁਸੀਂ ਇਹ ਚ ਦੇਖ ਰਹੇ ਹੋਵੋਗੇ ਕਿ ਇਹਦੇ ਚ ਕਿੰਨੀ ਹੋਊਗੀ, ਇੰਨੀ ਕੁ ਚਾਹੀਦੀ ਹੈ ਮੈਨੂੰ ਜਿੰਨੀ ਕੁ ਇਹਦੇ ਚ ਹੈਗੀ ਹੈ। ਸੋ ਇੱਕ ਕਸਤੂਰੀ ਹਲਦੀ ਤੇ ਇੱਕ ਸ਼ਹਿਦ, ਦੋ ਚੀਜ਼ਾਂ ਤੁਹਾਨੂੰ ਜੇ ਤੁਸੀਂ ਬਹੁਤ ਜ਼ਿਆਦਾ ਤਾਮਝਾਮ ਨਹੀਂ ਕਰ ਸਕਦੇ ਤਾਂ ਇੰਨਾ ਕੁ ਕਰ ਲੈਣਾ, ਠੀਕ ਹੈ। ਇਹਦੇ ਨਾਲ ਕੀ ਹੈ, ਤੁਹਾਡੀ ਜਿਹੜੀ ਕਸਤੂਰੀ ਹਲਦੀ ਹੈ ਇਹਦੇ ਤਾਂ ਬਹੁਤ ਹੀ ਜ਼ਿਆਦਾ ਵਧੀਆ ਰਿਜ਼ਲਟ ਆਉਂਦੇ ਨੇ। ਜਿਹੜੀਆਂ ਭੈਣਾਂ ਨੇ ਵਰਤਣੀ ਸ਼ੁਰੂ ਕੀਤੀ ਹੈ ਉਹ ਕਮੈਂਟ ਕਰਕੇ ਦੱਸ ਸਕਦੀਆਂ ਕਿ ਕਿੰਨਾ ਵਧੀਆ ਰਿਜ਼ਲਟ ਹੈ। ਚਾਹੇ ਜਿੰਨਾ ਮਰਜ਼ੀ ਅਸੀਂ ਘਰੇਲੂ ਹਲਦੀ ਯੂਜ਼ ਕਰ ਲਈਏ, ਉਹਦਾ ਓਨਾ ਵਧੀਆ ਰਿਜ਼ਲਟ ਨਹੀਂ ਆਉਂਦਾ ਜਿੰਨਾ ਕਸਤੂਰੀ ਹਲਦੀ ਦਾ ਆਉਂਦਾ। ਜੇ ਨਹੀਂ ਲਿਆ ਤਾਂ ਲੈ ਲਿਓ, ਮੈਂ ਤੁਹਾਨੂੰ ਟੈਗ ਕਰ ਦੂੰਗੀ ਇਹਦਾ ਲਿੰਕ, ਠੀਕ ਹੈ ਜੀ। ਤੇ ਜੇ ਤੁਹਾਡੇ ਆਸ-ਪਾਸ ਮਿਲਦੀ ਹੈ ਤਾਂ ਵੀ ਤੁਸੀਂ ਉੱਥੋਂ ਲੈ ਲਓ। ਤੇ ਕਸਤੂਰੀ ਹਲਦੀ ਦਾ ਮੈਂ ਲਿਆ ਇਹਦੇ ਵਿੱਚ ਲਗਭਗ ਅੱਧਾ ਕੁ ਚਮਚਾ ਹੈ, ਠੀਕ ਹੈ। ਤੇ ਇਹਦੇ ਵਿੱਚ ਆਪਾਂ ਹੁਣ ਸ਼ਹਿਦ ਪਾ ਲੈਣਾ। ਕਸਤੂਰੀ ਹਲਦੀ ਜਿਹੜੀ ਹੈ ਤੁਹਾਡੀ, ਇਹ ਕੀ ਕਰੂਗੀ, ਤੁਹਾਡੀ ਸਕਿਨ ਦੇ ਉੱਤੇ ਪਹਿਲਾਂ ਤਾਂ ਟੈਨਿੰਗ ਰਿਮੂਵ ਕਰਦੀ ਹੈ, ਠੀਕ ਹੈ, ਦਾਗ ਧੱਬੇ ਉਹਨਾਂ ਨੂੰ ਫਿਕਸ ਕਰਦੀ ਹੈ। ਅਗਰ ਤੁਹਾਡੇ ਪਿੰਪਲਸ ਦੀ ਪ੍ਰੋਬਲਮ ਹੈ ਤਾਂ ਉਹਨੂੰ ਪੂਰੀ ਤਰ੍ਹਾਂ ਦਬਾਉਂਦੀ ਹੈ ਇਹ, ਮਤਲਬ ਐ ਕਹਿ ਲਓ ਕਿ ਐਂਟੀਬਾਇਓਟਿਕ ਹੁੰਦੀ ਹੈ, ਹਨਾ। ਸੋ ਇਹ ਆਪਣੇ ਆਪ 'ਚ ਬਹੁਤ ਵਧੀਆ ਇੱਕ ਇਨਗਰੀਡੀਐਂਟ ਹੈ ਸਾਡੇ ਲਈ। ਤੇ ਦੂਸਰਾ ਹੈਗਾ ਸ਼ਹਿਦ। ਹੁਣ ਸ਼ਹਿਦ ਦਾ ਇੱਥੇ ਕੀ ਰੋਲ ਰਹੂਗਾ? ਸ਼ਹਿਦ ਸਾਡਾ ਜਿਹੜਾ ਹੈ ਜਾਂ ਹਨੀ ਜਿਹੜੀ ਹੈ ਉਹ ਸਾਡੇ ਮੋਇਸਚਰਾਈਜ਼ਰ ਦਾ ਕੰਮ ਕਰਦੀ ਹੈ। ਸਕਿਨ ਗਰਮੀਆਂ ਦੇ ਵਿੱਚ ਡਰਾਈ ਹੁੰਦੀ ਹੈ, ਆਪਾਂ ਕਹਿੰਦੇ ਸਰਦੀਆਂ 'ਚ ਡਰਾਈ ਹੁੰਦੀ ਹੈ, ਗਰਮੀਆਂ 'ਚ ਵੀ ਬਹੁਤ ਡਰਾਈ ਹੁੰਦੀ ਹੈ, ਗਰਮੀਆਂ 'ਚ ਝੁਲਸਦੀ ਵੀ ਹੈ, ਨਾਲ ਦੋ ਕੰਮ ਹੋ ਜਾਂਦੇ ਨੇ। ਤਾਂ ਉਹਦੀ ਡਰਾਈਨੈਸ ਨੂੰ ਮੋਇਸਚਰਾਈਜ਼ ਕਰਨ ਵਾਸਤੇ ਸਾਨੂੰ ਸ਼ਹਿਦ ਦੀ ਜ਼ਰੂਰਤ ਪੈਂਦੀ ਹੈ। ਇਸ ਕਰਕੇ ਅੱਜਕੱਲ ਜਿੰਨੀਆਂ ਵੀ ਤੁਸੀਂ ਕੋਈ ਫੇਸ ਵਾਸ਼ ਕੁਝ ਹੋਰ ਵੀ ਕਰਦੇ ਹੋ ਨਾ, ਤਾਂ ਹਨੀ ਦਾ ਤਾਂ ਤੁਸੀਂ ਰੱਖਿਆ ਕਰੋ ਖਾਸ ਖਿਆਲ ਕਿ ਇਹਦਾ ਯੂਜ਼ ਵਧਾਈਏ ਅਸੀਂ ਗਰਮੀ 'ਚ। ਜੇ ਬਹੁਤ ਹੀ ਜ਼ਿਆਦਾ ਡਰਾਈ ਹੈ, ਫਿਰ ਤੁਸੀਂ ਆਪਣਾ ਗਲਿਸਰੀਨ ਯੂਜ਼ ਕਰੋ, ਉਹ ਇਸ ਤੋਂ ਵੀ ਜ਼ਿਆਦਾ ਫਿਰ ਮੋਇਸਚਰਾਈਜ਼ ਕਰਦੀ, ਉਹ ਤਾਂ ਫਿਰ ਤੋਪ ਹੈ, ਠੀਕ ਹੈ। ਸੋ ਲਓ ਜੀ, ਇਹਦੇ ਵਿੱਚ ਆਪਾਂ ਅੱਧਾ ਕੁ ਚਮਚਾ, ਅੱਧੇ ਤੋਂ ਥੋੜਾ ਜਿਹਾ ਵੱਧ ਹੀ ਹੋਊਗਾ ਮੇਰੇ ਕੋਲੇ, ਤੇ ਇਹਦੇ ਵਿੱਚ ਹੀ ਮੈਂ ਪਾਈ ਹੋਈ ਕਸਤੂਰੀ ਹਲਦੀ, ਠੀਕ ਹੈ। ਹੁਣ ਤੁਸੀਂ ਬਾਰ-ਬਾਰ ਇਹ ਸਵਾਲ ਆਉਂਦਾ ਹੁੰਦਾ ਹੈ ਕਿ ਕੀ ਅੰਬਾ ਹਲਦੀ ਤੇ ਕਸਤੂਰੀ ਹਲਦੀ ਇੱਕੋ ਹੀ ਹੈ? ਨਹੀਂ, ਅੰਬਾ ਹਲਦੀ ਅੱਡ ਹੈ, ਕਸਤੂਰੀ ਹਲਦੀ ਅੱਡ ਹੈ। ਮੈਂ ਕਸਤੂਰੀ ਹਲਦੀ ਰਿਕਮੈਂਡ ਕਰ ਰਹੀ ਹਾਂ ਤੁਹਾਨੂੰ, ਤੁਸੀਂ ਕਸਤੂਰੀ ਹਲਦੀ ਲੈ ਲਓ, ਇਹ ਇੱਕ ਇਨਵੈਸਟਮੈਂਟ ਹੈ, ਠੀਕ ਹੈ। ਤੇ ਲਓ ਜੀ, ਇਹਦੇ 'ਚ ਆਪਾਂ ਪਾਉਣੀ ਹੈ, ਇਹਦੇ 'ਚ ਮੈਂ ਲਗਭਗ ਇਹਨੂੰ ਅੱਧੀ ਕਰਤਾ, ਠੀਕ ਹੈ। ਲਓ, ਅੱਧੀ ਕਰ ਲਿਆ ਮੈਂ ਇਹਨੂੰ, ਠੀਕ ਹੈ। ਤੇ ਹੁਣ ਇਹਨੂੰ ਆਪਾਂ ਚਮਚੇ ਨਾਲ ਇਹਨੂੰ ਹਿਲਾ ਲਾਂਗੇ ਤੇ ਚੰਗੀ ਤਰ੍ਹਾਂ ਇਹ ਇਹਨੂੰ ਵਿੱਚ ਮਿਕਸ ਕਰ ਲੈਣਾ ਹੈ, ਠੀਕ ਹੈ। ਫਿਰ ਲਓ ਜੀ, ਤੁਸੀਂ ਜਦੋਂ ਇਹ ਤੁਹਾਡਾ ਮਿਕਸ ਹੋ ਕੇ ਤਿਆਰ ਹੋ ਜਾਊਗਾ, ਕਿਉਂਕਿ ਥਿੱਕ ਜਿਹਾ ਥੋੜਾ ਜਿਹਾ ਟਾਈਮ ਲਊਗਾ, ਉਹ ਡਰਾਈ ਚੀਜ਼ ਬਿਲਕੁਲ ਹੀ, ਤੇ ਇੱਕ ਇਹ ਸੰਘਣਾ ਬਹੁਤ ਹੈ, ਥੋੜਾ ਜਿਹਾ ਟਾਈਮ ਲੈ ਲੈਂਦਾ ਇਹਨੂੰ ਮਿਕਸ ਕਰਨ ਨੂੰ। ਚਲੋ ਆਪਾਂ ਇਹਨੂੰ ਮਿਕਸ ਕਰਦੇ ਹਾਂ, ਉਨੀ ਦੇਰ ਚ ਆਪਾਂ ਹੋਰ ਕੋਈ ਗੱਲ ਕਰਨੀ ਹੈ। ਤੇ ਦੂਸਰਾ ਤੁਸੀਂ ਇਹ ਤਾਂ ਚਲੋ ਆਪਾਂ ਮਿਕਸ ਕਰ ਲਿਆ, ਜਦੋਂ ਤੁਸੀਂ ਬਾਹਰੋਂ ਆਉਣੀ ਹੈ, ਠੀਕ ਹੈ, ਸਭ ਤੋਂ ਪਹਿਲਾਂ ਤੁਸੀਂ ਨਾਰਮਲ ਪਾਣੀ ਦੇ ਨਾਲ ਫੇਸ ਸਾਫ਼ ਕਰ ਲਓ, ਠੀਕ ਹੈ। ਜਿਹੜਾ ਤੁਹਾਡਾ ਟੈਪ ਵਾਟਰ ਹੈ ਉਹਦੇ ਨਾਲ ਕਰ ਲਓ। ਜੇ ਉਹਦੇ ਨਾਲ ਨਹੀਂ ਕਰਨਾ ਤੁਸੀਂ ਤੇ ਫਿਰ ਤੁਸੀਂ ਗੁਲਾਬ ਜਲ ਨਾਲ ਕਰ ਲਓ, ਤੁਹਾਡੇ ਕੋਲੇ ਉਹ ਹੈਗਾ ਕਾਟਨ ਪੈਡ, ਗੁਲਾਬ ਜਲ ਲਗਾ ਕੇ ਉਹਦੇ ਨਾਲ ਕਰ ਲਓ, ਠੀਕ ਹੈ। ਤੇ ਉਹ ਤੁਹਾਡੀ ਮਰਜ਼ੀ ਹੈ ਵੀ ਤੁਸੀਂ ਕਿਵੇਂ ਕਰਨਾ। ਜੇ ਤੁਹਾਡੇ ਕੋਲੇ ਇਸ ਤਰ੍ਹਾਂ ਦਾ ਮੇਰੇ ਵਾਲਾ ਜਿਵੇਂ ਹੈ, ਪੁੱਠਾ ਰੱਖਿਆ ਜਾਂਦਾ ਇਹ ਹਨੀ ਇਸ ਤਰ੍ਹਾਂ ਦਾ ਹੋਇਆ, ਤੇ ਫਿਰ ਇਹਨੂੰ ਲਿਫਾਫੇ 'ਚ ਰੱਖਿਆ ਕਰੋ, ਕਿਉਂਕਿ ਮਾੜੀ ਜਿਹੀ ਵੀ ਲੀਕੇਜ ਹੋ ਗਈ ਤਾਂ ਜਿਸ ਜਗ੍ਹਾ ਤੇ ਰੱਖਦੇ ਆ ਉੱਥੇ ਚਿਪ ਚਿਪ ਹੋ ਜਾਂਦੀ ਹੈ। ਇਸ ਕਰਕੇ ਮੈਂ ਇਹਨੂੰ ਲਿਫਾਫੇ 'ਚ ਪਾ ਕੇ ਰੱਖਦੀ ਹੁੰਦੀ ਹਾਂ। ਚਲੋ, ਤਾਂ ਇਹ ਰੈਡੀ ਹੋ ਗਿਆ ਸਾਡਾ। ਲਓ, ਇਹ ਆ ਲਓ, ਇਸ ਤਰ੍ਹਾਂ ਦਾ ਤੁਹਾਡਾ ਰਨੀ ਤਾਂ ਹੋਊਗਾ ਹੀ, ਕਿਉਂਕਿ ਇਹਦੇ ਵਿੱਚ ਆਪਾਂ ਹੋਰ ਤਾਂ ਕੁਝ ਪਾਇਆ ਨਹੀਂਗਾ ਹਨੀ ਦੇ ਵਿੱਚ, ਹੈ ਨਾ। ਤੇ ਇਹਨੂੰ ਤੁਸੀਂ ਸਕਿਨ ਆਪਣਾ ਫੇਸ ਨੂੰ ਸਾਫ਼ ਕਰਕੇ ਤੇ ਇਹਦਾ ਚੰਗਾ ਲੇਪ ਲਾਉਣਾ ਹੈ ਬ੍ਰਸ਼ ਨਾਲ, ਠੀਕ ਹੈ। ਜਿਵੇਂ ਮੈਂ ਹੁਣ ਤੁਹਾਨੂੰ ਲਾ ਕੇ ਦਿਖਾ ਦਿੰਨੀ ਹੈ, ਚਿਪਕੂ ਚਿਪਕੂ ਤਾਂ ਹੈਗਾ ਹੀ ਹੈ। ਆ ਲਓ, ਇਦਾਂ ਇਦਾਂ ਤੁਸੀਂ ਲਾ ਕੇ ਪੰਦਰਾਂ ਤੋਂ ਵੀਹ ਮਿੰਟ ਇਹਨੂੰ ਛੱਡ ਦੇਣਾ, ਕੋਈ ਮਸਾਜ ਨਹੀਂ ਕਰਨ ਦੀ ਲੋੜ, ਕੁਝ ਨਹੀਂ ਕਰਨਾ, ਠੀਕ ਹੈ। ਮੈਂ ਤੁਹਾਨੂੰ ਹੁਣ ਮੈਂ ਲਾ ਹੀ ਲਿਆ ਤਾਂ ਚੰਗੀ ਤਰ੍ਹਾਂ ਲਾ ਲੈਣੀ, ਠੀਕ ਹੈ ਜੀ। ਲਓ, ਪੰਦਰਾਂ ਵੀਹ ਮਿੰਟ ਇਹਨੂੰ ਤੁਸੀਂ ਲਾ ਲੈਣਾ ਤੇ ਪੰਦਰਾਂ ਵੀਹ ਮਿੰਟਾਂ ਦੇ ਵਿੱਚ ਇਹ ਤੁਹਾਨੂੰ ਆਪਣਾ ਜਾਦੂ ਦਿਖਾ ਦੂਗਾ। ਨਾਲੇ ਤਾਂ ਤੁਹਾਡੀ ਜਿਹੜੀ ਟੈਨਿੰਗ ਹੈ ਉਹ ਫਿਕਸ ਕਰ ਦੂਗਾ, ਤੇ ਨਾਲੇ ਤੁਹਾਡਾ ਜਿਹੜਾ ਇਹਦੇ ਵਿੱਚ ਡਰਾਈਨੈਸ ਆਈ ਹੋਈ ਹੈ ਫੇਸ ਦੇ ਉੱਤੇ ਉਹ ਖਤਮ ਕਰ ਦੂਗਾ, ਠੀਕ ਹੈ। ਤੇ ਫਿਰ ਜਦੋਂ ਤੁਸੀਂ ਇਹਨੂੰ ਲਾਓਗੇ ਨਾ, ਥੋੜਾ ਜਿਹਾ ਡਰਾਈ ਤਾਂ ਹੋ ਜਾਊਗਾ ਨਾ ਪੰਦਰਾਂ ਵੀਹ ਮਿੰਟਾਂ 'ਚ, ਠੀਕ ਹੈ। ਬਹੁਤ ਜ਼ਿਆਦਾ ਡਰਾਈ ਨਹੀਂ ਹੁੰਦਾ ਹੁੰਦਾ, ਕਿਉਂਕਿ ਤੇ ਮੋਇਸਚਰ ਇਕੱਠਾ ਕਰਦਾ ਹਵਾ ਦੇ ਵਿੱਚੋਂ ਆਪ ਹੀ, ਇਹ ਇੰਨਾ ਥਿੱਕ ਜਿਹਾ ਹੁੰਦਾ, ਇੰਨੀ ਜਲਦੀ ਡਰਾਈ ਨਹੀਂ ਹੁੰਦਾ ਹੁੰਦਾ। ਤੇ ਫਿਰ ਤੁਸੀਂ ਇਹਨੂੰ ਉਲਟੇ ਪਾਸੇ ਨੂੰ, ਜੇ ਜੇ ਡਰਾਈ ਹੋ ਜਾਂਦਾ, ਸੈਮੀ ਡਰਾਈ ਹੋ ਜਾਊਗਾ ਪੰਦਰਾਂ ਵੀਹ ਮਿੰਟਾਂ 'ਚ, ਤੇ ਤੁਸੀਂ ਇੱਥੇ ਆਪਣੇ ਫੇਸ ਦੇ ਉੱਤੋਂ ਇਹਨੂੰ ਉਲਟੇ ਹੱਥ ਨਾਲ ਇੱਧਰ ਨੂੰ ਥੋੜਾ ਜਿਹਾ ਮਸਾਜ ਵੀ ਕਰ ਲੈਣਾ। ਉਹਦੇ ਨਾਲ ਕੀ ਹੁੰਦਾ, ਕੁਝ ਤੁਹਾਡੇ ਜਿਹੜੇ ਹੇਅਰ ਹੈ ਹਲਕੇ ਫੁਲਕੇ ਲੂਈ ਜਿਹੀ ਹੁੰਦੀ ਜਿਹੜੀ, ਉਹ ਵੀ ਰਿਮੂਵ ਹੋ ਜਾਂਦੀ ਹੈ, ਜਿਹਦੇ ਕਰਕੇ ਤੁਹਾਡੇ ਫੇਸ ਦੇ ਉੱਤੇ ਸ਼ਾਈਨ ਵੀ ਆ ਜਾਂਦੀ ਹੈ, ਠੀਕ ਹੈ। ਲਓ ਜੀ, ਇਦਾਂ ਆਪਾਂ ਇਹਨੂੰ ਫੇਸ ਦੇ ਉੱਤੇ ਲਾ ਲੈਣਾ, ਠੀਕ ਹੈ। ਆਈਜ਼ ਦੇ ਕੋਲ ਵੀ ਲਾ ਲੈਣਾ, ਕਿਉਂਕਿ ਇਹ ਆਈਜ਼ ਨੂੰ ਨੁਕਸਾਨ ਨਹੀਂ ਕਰਦਾ। ਆਪਣੇ ਉਂਗਲੀ ਦੇ ਨਾਲ ਤੁਸੀਂ ਆਪਣੇ ਆਈਜ਼ ਦੇ ਕੋਲ ਹੀ ਲਾ ਲੈਣਾ ਤੇ ਇਹਨੂੰ ਤੁਸੀਂ ਹਫਤੇ ਦਸ ਦਿਨ ਤੱਕ ਆਰਾਮ ਨਾਲ ਫ੍ਰਿਜ 'ਚ ਬਣਾ ਕੇ ਰੱਖ ਸਕਦੇ ਹੋ, ਤੇ ਤੁਸੀਂ ਜਦੋਂ ਵੀ ਬਾਹਰੋਂ ਆਉਣਾ ਇਹ ਕਰ ਲਓ, ਠੀਕ ਹੈ ਜੀ। ਸੋ ਇਹ ਲਗਾ ਲਿਆ, ਇਹਦੇ ਨਾਲ ਤੁਹਾਡੀਆਂ, ਮੈਂ ਤੁਹਾਨੂੰ ਦੱਸਤਾ, ਬਹੁਤ ਸਾਰੀਆਂ ਪ੍ਰੋਬਲਮਸ ਜਿਹੜੀਆਂ ਉਹ ਸਕਿਨ ਦੀਆਂ ਸੋਲਵ ਹੋ ਜਾਣਗੀਆਂ, ਤੁਹਾਡੀ ਸਕਿਨ ਜਿਹੜੀ ਸਪਲ ਦਿਖਣ ਲੱਗ ਜੂਗੀ, ਸੌਫਟ ਹੋ ਜੂਗੀ। ਤੇ ਦੂਸਰਾ, ਹੋਰ ਕੁਝ ਨਹੀਂ ਕਰ ਸਕਦੇ, ਕਿਉਂਕਿ ਮੇਰੀ ਫਰੈਂਡ ਕਹਿੰਦੀ ਸੀ ਮੈਂ ਕੁਝ ਨਹੀਂ ਕਰ ਸਕਦੀ, ਮੈਨੂੰ ਤਾਂ ਬਸ ਬਿਲਕੁਲ ਸਿੰਪਲ ਚਾਹੀਦਾ ਸਾਰਾ ਕੁਝ। ਤੇ ਲਓ ਜੀ, ਗੁਲਾਬ ਜਲ ਹੈ, ਹੋਰ ਕੁਝ ਨਹੀਂ। ਮੇਰਾ ਬੇਟਾ ਕਸ਼ਮੀਰ ਤੋਂ ਲਿਆਇਆ ਸੀ ਦੋ ਕੁ ਮਹੀਨੇ ਪਹਿਲਾਂ, ਉਹ ਗਿਆ ਸੀਗਾ ਘੁੰਮਣ, ਉੱਥੋਂ ਲੈ ਕੇ ਆਇਆ ਸੀ। ਬਈ ਇੱਥੇ ਵੀ ਮਿਲਦਾ ਹੈ, ਪਰ ਜਿਹੜਾ ਇਹਦੀ ਕੁਆਲਿਟੀ ਹੈ, ਹੁਣ ਐਂ ਤਾਂ ਹੈ ਨਹੀਂਗਾ ਕਿ ਆਪਾਂ ਉੱਥੋਂ ਜਾ ਕੇ ਲਿਆ ਸਕਦੇ ਆ, ਤੇ ਪਰ ਜਿਹੜੀ ਇਹਦੀ ਕੁਆਲਿਟੀ ਹੈ ਨਾ, ਬਹੁਤ ਹੀ ਵਧੀਆ ਹੈ। ਤੇ ਬਸ ਤੁਸੀਂ ਕੋਈ ਵੀ ਗੁਲਾਬ ਜਲ ਆਪਣੀ ਫਰਿੱਜ 'ਚ ਰੱਖੋ, ਤੇ ਜੇ ਹੋਰ ਕੁਝ ਨਹੀਂ ਕਰ ਸਕਦੇ ਤਾਂ ਤੁਰਦੇ ਫਿਰਦੇ ਜਦੋਂ ਵੀ ਤੁਹਾਡਾ ਦਿਲ ਕਰੇ ਇਹਨੂੰ ਐਜ਼ ਅ ਟੋਨਰ ਯੂਜ਼ ਕਰੋ, ਠੀਕ ਹੈ। ਠੰਡਾ ਠੰਡਾ ਜਦੋਂ ਤੁਸੀਂ ਇਹਨੂੰ ਆਪਣੇ ਫੇਸ ਦੇ ਉੱਤੇ ਲਾਓਗੇ, ਤੁਹਾਡੀ ਉਹ ਜਿਹੜੀ ਪੋਰਸ ਹੈ ਉਹ ਵੀ ਸ਼ਰਿੰਕ ਹੋ ਜਾਂਦੇ ਆ, ਸਕਿਨ ਟਾਈਟ ਹੋ ਜਾਂਦੀ ਹੈ, ਤੇ ਨਾਲ ਤੁਹਾਡਾ ਜਿਹੜਾ ਕੂਲਿੰਗ ਇਫੈਕਟ ਹੈ ਉਹ ਵੀ ਆ ਜਾਂਦਾ ਹੈ। ਸੋ ਇਸ ਕਰਕੇ ਇੱਕ ਤੁਸੀਂ ਇਹ ਕਰ ਸਕਦੇ ਹੋ ਜੇ ਤੁਸੀਂ ਹੋਰ ਕੁਝ ਨਹੀਂ ਕਰ ਸਕਦੇ। ਅਦਰਵਾਈਜ਼ ਮੈਂ ਤੁਹਾਨੂੰ ਦੋ ਤਿੰਨ ਪਹਿਲਾਂ ਦੱਸੇ ਹੋਏ ਨੇ ਟੋਨਰ, ਤੇ ਤੁਸੀਂ ਉਹ ਟੋਨਰ ਬਣਾ ਕੇ ਫ੍ਰਿਜ 'ਚ ਰੱਖ ਲਓ। ਮੈਂ ਦੇਖੋ ਕਿੰਨਾ ਵੱਡਾ ਰੱਖਿਆ ਹੋਇਆ ਹੈ, ਮੈਂ ਤੁਹਾਨੂੰ ਦਿਖਾਉਣੀ ਹੈ। ਉਸ ਦਿਨ ਮੈਂ ਖੀਰੇ ਵਾਲਾ ਤੁਹਾਨੂੰ ਛੋਟੀ ਬੋਟਲ ਦਿਖਾਈ ਸੀ ਨਾ, ਮੈਂ ਐਡੀ ਵੱਡੀ ਬੋਟਲ ਰੱਖ ਰੱਖੀ, ਇੰਨੀ ਵਰਤਤੀ ਆ, ਦੇਖੋ ਥੋੜਾ ਜਿਹਾ ਰਹਿ ਗਿਆ, ਇੰਨੀ ਸਾਰੀ ਬਣਾਈ ਸੀ। ਮੈਂ ਤਾਂ ਬਹੁਤ ਵਾਰ ਮਤਲਬ ਇਹਨੂੰ ਯੂਜ਼ ਕਰਦੀ ਹਾਂ ਦਿਨ 'ਚ ਕਈ ਵਾਰੀ, ਤੇ ਇਸ ਤਰ੍ਹਾਂ ਦਾ ਇਹ। ਪਰ ਜਦੋਂ ਤੁਸੀਂ ਇਹਨੂੰ ਬਣਾਓਗੇ ਨਾ ਤਾਂ ਇਹਨੂੰ ਕੱਪੜ ਛਾਣ ਕਰ ਲਿਓ, ਮਤਲਬ ਕੱਪੜੇ ਵਿੱਚੋਂ ਦੀ ਛਾਣ ਲਿਓ, ਕਿਉਂਕਿ ਜੇ ਇਹਦੇ ਵਿੱਚ ਉਹ ਦਾਣੇ ਜੇ ਰਹਿ ਜਾਣ ਨਾ, ਤੇ ਜਦੋਂ ਤੁਸੀਂ ਸ਼ਾਵਰ ਇਹਦਾ ਯੂਜ਼ ਕਰਦੇ ਹੋ ਤਾਂ ਵਿੱਚ ਫਸ ਜਾਂਦੇ ਨੇ ਉਹ, ਤੇ ਫਿਰ ਇਹਨੂੰ ਖਰਾਬ ਕਰ ਦਿੰਦੇ ਆ। ਸੋ ਇਸ ਕਰਕੇ ਇੰਨਾ ਕੁ ਕੰਮ ਕਰ ਲੈਣਾ। ਸੋ ਬਸ ਪੰਦਰਾਂ ਮਿੰਟ ਤੁਸੀਂ ਇਹਨੂੰ ਰੱਖਣਾ ਹੈ, ਉਸ ਤੋਂ ਬਾਅਦ ਸਾਫ਼ ਕਰਨਾ ਹੈ, ਪਾਣੀ ਦੇ ਨਾਲ ਕਰ ਲੈਣਾ ਹੈ, ਨਾਰਮਲ ਟੂਟੀ ਦਾ ਪਾਣੀ, ਠੀਕ ਹੈ, ਉਹਦੇ ਨਾਲ ਸਾਫ਼ ਕਰਨਾ ਹੈ, ਠੰਡੇ ਨਾਲ ਕਰਨ ਦੀ ਲੋੜ ਨਹੀਂ। ਉਸ ਤੋਂ ਬਾਅਦ ਤੁਸੀਂ ਆਪਣਾ ਜਿਹੜਾ ਨਾਰਮਲ ਮੋਇਸਚਰਾਈਜ਼ਰ ਲਾਉਣੀ ਹੈ ਉਹ ਲਾ ਲੈਣਾ ਤੇ ਸਾਰੀਆਂ ਪ੍ਰੋਬਲਮਸ ਤੁਹਾਡੀਆਂ ਸੋਲਵ ਹੋ ਜਾਣਗੀਆਂ। ਵੀਡੀਓ ਨੂੰ ਸ਼ੇਅਰ ਕਰਨਾ, ਕਰਕੇ ਦੇਖਣਾ, ਮੇਰੇ ਤੇ ਇਕੱਲੀ ਤੇ ਯਕੀਨ ਨਹੀਂ ਕਰਨਾ, ਤੁਸੀਂ ਕਰਨਾ ਇਹ ਬਹੁਤ ਬਹੁਤ ਵਧੀਆ ਰਿਜ਼ਲਟ ਦਊਗਾ ਤੁਹਾਨੂੰ। ਔਰ ਕੁਝ ਵੀ ਇਨਗਰੀਡੀਐਂਟ ਨਹੀਂ ਹੈਗੇ ਇਹਦੇ 'ਚ, ਬਿਲਕੁਲ ਸਿੰਪਲ ਹੈ। ਇਹੀ ਤੁਸੀਂ ਆਪਣੇ ਇੱਕ ਮਤਲਬ ਕਮੈਂਟ ਸੀਗਾ ਕਿ ਹੱਥਾਂ ਪੈਰਾਂ ਤੇ ਵੀ ਡਰਾਈਨੈਸ ਹੋ ਰਹੀ ਹੈ, ਇਹੀ ਆਪਣੇ ਹੱਥਾਂ ਤੇ ਲਾ ਲਓ, ਸੇਮ ਹੀ ਚੀਜ਼ ਹੈ। ਬਟ ਰਾਤ ਨੂੰ ਜੇ ਤੁਸੀਂ ਕਰੋਗੇ ਤਾਂ ਬਹੁਤ ਹੀ ਜ਼ਿਆਦਾ ਇਫੈਕਟਿਵ ਹੁੰਦਾ ਇਹ, ਕਿਉਂਕਿ ਰਾਤ ਨੂੰ ਸਾਡੀ ਸਕਿਨ ਥੋੜਾ ਰੈਸਟ ਮੋਡ 'ਚ ਹੁੰਦੀ ਹੈ। ਪਰ ਤੁਸੀਂ ਇਹ ਵਾਲਾ ਤਾਂ ਦਿਨੇ ਵੀ ਕਰ ਸਕਦੇ ਹੋ, ਕੋਈ ਚੱਕਰ ਨਹੀਂ। ਤੁਸੀਂ ਬਾਹਰੋਂ ਆਏ, ਗਰਮੀ ਗਰਮੀ ਹੋਏ, ਬਸ ਥੋੜੀ ਦੇਰ ਰੈਸਟ ਕਰੋ, ਥੋੜਾ ਜਿਹਾ ਮੂੰਹ ਪਾਣੀ ਨਾਲ ਸਾਫ਼ ਕਰੋ ਤੇ ਉਸ ਤੋਂ ਬਾਅਦ ਤੁਸੀਂ ਇਹ ਲਗਾ ਲਓ ਤੇ ਫਿਰ ਆਪਣਾ ਟੋਨਰ ਯੂਜ਼ ਕਰ ਲਓ, ਮੋਇਸਚਰਾਈਜ਼ਰ ਯੂਜ਼ ਕਰ ਲਓ, that's it. ਤੁਹਾਡੀਆਂ ਸਾਰੀਆਂ ਪ੍ਰੋਬਲਮਸ ਫਿਕਸ ਹੋ ਜਾਣਗੀਆਂ।
ਪੰਜ ਸੱਤ ਦਿਨਾਂ ਦੇ ਵਿੱਚ ਹੀ ਤੁਹਾਨੂੰ ਕਲੀਅਰ ਕੱਟ ਰਿਜ਼ਲਟ ਨਜ਼ਰ ਆਉਣਗੇ ਤੇ ਫਿਰ ਤੁਸੀਂ ਕਮੈਂਟ ਕਰਕੇ ਦੱਸਣਾ ਹੈ ਵੀ ਤੁਹਾਨੂੰ ਕਿਵੇਂ ਲੱਗਿਆ। ਤੇ ਹੁਣ ਮੈਂ ਦਸ ਪੰਦਰਾਂ ਮਿੰਟ ਬਾਅਦ ਇਹਨੂੰ ਸਾਫ਼ ਕਰੂੰਗੀ। ਮਿਲਾਂਗੇ ਅਗਲੀ ਕਿਸੇ ਵੀਡੀਓ 'ਚ ਸੋਹਣੀ ਜੀ ਹੋਰ ਖੂਬਸੂਰਤ ਰੈਮੇਡੀ ਦੇ ਨਾਲ, ਤੇ ਤਦ ਤੱਕ ਤੁਸੀਂ Enjoy ਕਰਦੇ ਰਹੋ। ਇੱਕੋ ਹੀ ਲਾਈਫ ਹੈ, ਉਸ ਨੂੰ Enjoy ਕਰਨ ਵਾਸਤੇ ਸਾਨੂੰ ਬਹੁਤ ਕੁਝ ਨਹੀਂ ਚਾਹੀਦਾ, ਸਿਰਫ ਅੰਦਰ ਦੀ ਖੂਬਸੂਰਤੀ ਚਾਹੀਦੀ ਹੈ। ਮਿਲਾਂਗੇ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।